ਆ ਜਾ ਪੁੱਤਰ, ਕਵੇਲਾ ਬਹੁਤ ਹੋ ਗਿਆ, ਸੋ ਜਾ ਆ ਕੇ ਮੇਰਾ ਸੋਹਣਾ ਪੁੱਤ।
ਦਾਦੀ, ਅੱਜ ਫੇਰ ਇੱਕ ਕਹਾਣੀ ਸੁਣਾਓ ਨਾ।
ਕਿਹੜੀ ਕਹਾਣੀ ਸੁਣਨੀ ਐ ਤੂੰ?
ਉਹੀ ਗੁਰੂ ਨਾਨਕ ਦੇਵ ਜੀ ਵਾਲੀ।
ਕਮਲਿਆ, ਉਹਨੂੰ ਸਾਖੀਆਂ ਕਹਿੰਦੇ ਐ।
ਦਾਦੀ, ਅੱਜ ਕੋਈ ਨਵੀਂ ਸਾਖੀ ਸੁਣਾਓ ਨਾ।
ਅੱਛਾ ਫਿਰ।
ਗੁਰੂ ਨਾਨਕ ਦੇਵ ਜੀ ਤਾਂ ਸਿੱਖਾਂ ਦੇ ਪਹਿਲੇ ਗੁਰੂ ਹੋਏ ਆ।
ਗੁਰੂ ਨਾਨਕ ਦੇਵ ਜੀ ਇਕੱਲੇ ਸਿੱਖਾਂ ਦੇ ਗੁਰੂ ਨਹੀਂ, ਉਹ ਤਾਂ ਜਗਤ ਗੁਰੂ ਹੋਏ ਐ। ਜਾਹਰ ਪੀਰ ਜਗਤ ਗੁਰ ਬਾਬਾ। ਜਿਹੜਾ ਵੀ ਉਹਨਾਂ ਦਾ ਸ਼ਰਧਾਲੂ ਬਣ ਜਾਂਦਾ ਹੈ, ਉਹੀ ਸਿੱਖ ਅਖਵਾਉਂਦਾ ਹੈ।
ਆਪਾਂ ਗੁਰੂ ਨਾਨਕ ਦੇਵ ਜੀ ਨੂੰ ਕਿਉਂ ਮੰਨਦੇ ਆ?
ਜਿੱਦਾਂ ਸਿੱਖ ਧਰਮ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਕਿਹਾ ਜਾਂਦਾ ਹੈ, ਉੱਦਾਂ ਹੀ ਮੁਸਲਮ ਵਿੱਚ ਪੀਰ ਤੇ ਵਲੀ ਹਿੰਦ ਕਿਹਾ ਜਾਂਦਾ ਹੈ ਤੇ ਬੋਧੀ ਲਾਮਾ ਕਹਿ ਕੇ ਬੁਲਾਉਂਦੇ ਆ, ਤੇ ਉੱਦਾਂ ਹੀ ਹੋਰ ਧਰਮਾਂ ਦੇ ਲੋਕ ਉਹਨਾਂ ਨੂੰ ਵੱਖ-ਵੱਖ ਨਾਵਾਂ ਨਾਲ ਬੁਲਾਉਂਦੇ ਆ।
ਗੁਰੂ ਨਾਨਕ ਪੀਰ ਜੀ ਦਾ ਆਪਣੇ ਧਰਮ ਨਾਲ ਕੀ ਸੰਬੰਧ ਹੈ?
ਸੁਣ ਫਿਰ, ਜਦੋਂ ਗੁਰੂ ਨਾਨਕ ਦੇਵ ਜੀ ਮੱਕੇ ਦੀ ਫੇਰੀ ਤੇ ਗਏ ਤਾਂ ਕਾਜ਼ੀ ਰੁਕਨਦੀਨ ਪੀਰ ਹਿੰਦ ਵਲੀ ਜੀ ਨੂੰ ਮਿਲਿਆ, ਤਾਂ ਵਲੀ ਹਿੰਦ ਜੀ ਨੂੰ ਦੇਖਦੇ ਹੀ ਉਸਨੇ ਉਹਨਾਂ ਨੂੰ ਇਲਾਹੀ ਨੂਰ ਜਾਣਿਆ। ਤਾਂ ਉਸਨੇ ਗੁਰੂ ਨਾਨਕ ਦੇਵ ਜੀ ਨੂੰ ਸਵਾਲ ਕੀਤਾ ਕਿ ਹਿੰਦੂ ਵੱਡਾ ਕਿ ਮੁਸਲਮਾਨ ਵੱਡਾ? ਤਾਂ ਵਲੀ ਹਿੰਦ ਜੀ ਇਸ ਦਾ ਜਵਾਬ ਆਪਣੇ ਲਿਖੇ ਹੋਏ ਗ੍ਰੰਥ ਵਿੱਚੋਂ ਦੇਣ।
ਗੁਰੂ ਜੀ ਨੇ ਕੀ ਜਵਾਬ ਦਿੱਤਾ?
ਗੁਰੂ ਨਾਨਕ ਦੇਵ ਜੀ ਨੇ ਆਪਣੇ ਲਿਖੇ ਹੋਏ ਗ੍ਰੰਥ ਵਿੱਚੋਂ ਜਵਾਬ ਦਿੱਤਾ। ਕਿਹਾ ਜਾਂਦਾ ਹੈ ਕਿ ਜੋ ਸ਼ਬਦ ਉਹਨਾਂ ਨੇ ਕਿਹਾ ਉਸ ਦਾ ਮਤਲਬ ਨਾ ਹਿੰਦੂ ਨਾ ਮੁਸਲਮਾਨ ਵੱਡਾ, ਬਲਕਿ ਜੋ ਕਰਮ ਧਰਮ ਵਿੱਚ ਵੱਡਾ ਉਹ ਸਾਰਿਆਂ ਵਿੱਚ ਵੱਡਾ।
ਅੱਛਾ ਦਾਦੀ ਜੀ।